ਸੰਗਰੂਰ ਤੋਂ ਬੜੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਇਕਬਾਲ ਸਿੰਘ ਝੂੰਦਾ ਚੋਣ ਮੈਦਾਨ ਦੇ ਵਿੱਚ ਉਤਰੇ, ਪਰ ਉਹਨਾਂ ਨੂੰ ਉੱਥੇ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਔਰ ਉਹਨਾਂ ਨੇ ਹੁਣ ਇਲਜ਼ਾਮ ਲਾਏ ਨੇ। ਇਕਬਾਲ ਸਿੰਘ ਝੂੰਦਾ ਆਪਣਾ ਬਿਆਨ ਜ਼ਾਹਿਰ ਕਰਦੇ ਨਜ਼ਰ ਆਏ ਨੇ, ਪਰ ਆਪਣੀ ਹਾਰ ਦਾ ਕਾਰਨ ਕਿਸੇ ਹੋਰ ਨੂੰ ਦੱਸਿਆ ਉਹਨਾਂ ਨੇ। ਆਖਿਰਕਾਰ ਇਕਬਾਲ ਸਿੰਘ ਝੂੰਦਾ ਹਾਰ ਕਿਵੇਂ ਗਏ? ਬੜੇ ਹੀ ਕੌਨਫੀਡੈਂਟ ਉਮੀਦਵਾਰ ਸੀਗੇ ਇਕਬਾਲ ਸਿੰਘ ਝੂੰਦਾ। ਸੰਗਰੂਰ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ, ਬੜੀ ਹੀ ਕੌਨਫੀਡੈਂਟ ਸੀਟ ਮੰਨੀ ਜਾ ਰਹੀ ਸੀ ਇਕਬਾਲ ਸਿੰਘ ਝੂੰਦਾ ਦੀ ਸੀਟ, ਔਰ ਸੋਚਿਆ ਜਾ ਰਿਹਾ ਸੀ ਕਿ ਐਡੇ ਸੀਨੀਅਰ ਲੀਡਰ ਤਾਂ ਜਿੱਤ ਹੀ ਜਾਣਗੇ, ਪਰ ਅੰਤ ਦੇ ਵਿੱਚ ਆ ਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ। ਪਰ ਉਹਨਾਂ ਨੇ ਇਲਜ਼ਾਮ ਲਾਏ ਨੇ ਸੁਖਦੇਵ ਸਿੰਘ ਢੀਂਡਸਾ ਦੇ ਉੱਤੇ, ਇਲਜ਼ਾਮ ਲਗਾਏ ਗਏ ਨੇ ਢੀਂਡਸਾ ਪਰਿਵਾਰ ਦੇ ਉੱਤੇ। ਢੀਂਡਸਾ ਪਰਿਵਾਰ ਜਿਹੜਾ ਚਾਹੁੰਦਾ ਸੀ ਕਿ ਸੰਗਰੂਰ ਹਲਕੇ ਤੋਂ ਉਹਨਾਂ ਨੂੰ, ਉਹਨਾਂ ਦੇ ਪੁੱਤਰ ਨੂੰ, ਖਾਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਦਿੱਤੀ ਜਾਵੇ, ਉਹ ਸੀਟ ਨਾ ਮਿਲਣ ਦੇ ਕਾਰਨ ਇਹ ਇਲਜ਼ਾਮ ਲੱਗੇ ਨੇ ਕਿ ਢੀਂਡਸਾ ਪਰਿਵਾਰ ਨੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਕਿ ਇਕਬਾਲ ਸਿੰਘ ਝੂੰਦਾ ਜਿਹੜੇ ਨੇ ਉਹਨਾਂ ਨੂੰ ਹਰਾਇਆ ਜਾਵੇ। ਆਪਣੇ ਆਪ 'ਚ ਬਹੁਤ ਵੱਡਾ ਇਲਜ਼ਾਮ ਹੈ ਇਕਬਾਲ ਸਿੰਘ ਝੂੰਦਾ ਦੇ ਵੱਲੋਂ ਲਗਾਇਆ ਗਿਆ ਕਿ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਫਿਰ ਉਹਨਾਂ ਨੂੰ ਹਰਵਾਇਆ ਹੈ। ਸੁਖਦੇਵ ਸਿੰਘ ਢੀਂਡਸਾ ਇਸ ਹਾਰ ਦੇ ਪਿੱਛੇ ਨੇ। ਖੈਰ, ਕਿਉਂ ਇਸ ਤਰ੍ਹਾਂ ਕਿਹਾ ਗਿਆ ਹੈ, ਕੀ ਕਾਰਨ ਨੇ, ਕਿਹੜੇ ਕਾਰਨ ਵਾਸਤੇ ਇਹ ਗੱਲ ਕਹੀ ਗਈ ਹੈ, ਆਓ ਇਕਬਾਲ ਸਿੰਘ ਝੂੰਦਾ ਦੇ ਮੂੰਹੋਂ ਸੁਣਦੇ ਹਾਂ।
ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ, ਸਿਰਫ ਇੱਕ ਸੀਟ ਅਸੀਂ ਜਿੱਤ ਸਕੇ ਹਾਂ ਬਠਿੰਡੇ ਦੀ, ਔਰ ਬਾਕੀ ਸੀਟਾਂ 'ਤੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਵੀ ਪਈਆਂ ਔਰ ਨਮੋਸ਼ੀਜਨਕ ਹਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ। ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਹੈ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ, ਰੈਲੀਆਂ, ਰੋਡ ਸ਼ੋਅ, ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ, ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ, ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ। ਸੰਗਰੂਰ ਵਿਖੇ ਅਸੀਂ ਇਕੱਤਰ ਹੋਏ ਹਾਂ ਸਾਰੇ ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ, ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ, ਭਾਵੇਂ ਇਸ ਚੋਣ 'ਤੇ ਕੋਈ ਬਹੁਤਾ ਅਸਰ ਨਹੀਂ ਸੀ ਹੋਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨਤੀਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ, ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ 'ਤੇ ਰਹਿ ਕੇ ਲੋਕ, ਕੋਈ ਸਰਪ੍ਰਸਤ ਨੇ, ਕੋਈ ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸ਼ਰੇਆਮ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਕਿਹਾ ਕਿ ਕਿਸੇ ਵੀ ਕੀਮਤ 'ਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ, ਹੋਰ ਜੇ ਕਿਸੇ ਕਿਸੇ ਨੂੰ ਪਾ ਦਿਓ। ਸੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸ ਰਾਹੀਂ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਕਿ ਤੁਸੀਂ ਬੜੀ ਤਨਦੇਹੀ ਨਾਲ ਕੰਮ ਕੀਤਾ, ਵੋਟਾਂ ਘੱਟ ਪਈਆਂ, ਉਹ ਖਿੜੇ ਮੱਥੇ ਪ੍ਰਵਾਨ ਆ ਸੰਗਤ ਦਾ ਫਤਵਾ, ਪਰ ਜਿਹੜੇ ਆਗੂਆਂ ਨੇ ਵੱਡੇ ਰੁਤਬਿਆਂ 'ਤੇ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ, ਉਹਨਾਂ 'ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ, ਪਾਰਟੀ ਦਾ ਵਿਰੋਧ ਕਰਨ ਦੀ ਜੁਰਤ ਨਾ ਕਰ ਸਕੇ। ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਹੈ ਤੇ ਤੁਹਾਡਾ
ਕੀ ਉਹ ਚਿਹਰੇ ਉਜਾਗਰ ਵੀ ਕਰੋਗੇ?
ਚਿਹਰੇ ਤੁਹਾਨੂੰ ਪਤਾ ਹੀ ਹੈ, ਪਾਰਟੀ ਦਾ ਸਰਪ੍ਰਸਤ ਕੌਣ ਹੈ, ਸੰਗਰੂਰ ਜ਼ਿਲ੍ਹੇ 'ਚੋਂ ਕੌਣ ਕੋਰ ਕਮੇਟੀ ਦੇ ਮੈਂਬਰ ਨੇ, ਤੁਹਾਨੂੰ ਵੀ ਪਤਾ ਹੀ ਹੈ।
ਦੱਸ ਦਿਓ ਨਾ।
ਦੱਸਣ ਨੂੰ ਕਿਹੜਾ ਕੋਈ ਭੁਲੇਖਾ ਤੁਹਾਨੂੰ? ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਪ੍ਰਕਾਸ਼ ਚੰਦ ਗਰਗ ਜੀ, ਜਿਨ੍ਹਾਂ ਨੇ ਸ਼ਰੇਆਮ ਪਾਰਟੀ ਦਾ ਵਿਰੋਧ ਕੀਤਾ, ਪਾਰਟੀ ਸਫਾਂ 'ਚ ਰਹਿ ਕੇ ਕੀਤਾ, ਵੱਡੇ ਰੁਤਬਿਆਂ 'ਤੇ ਰਹਿ ਕੇ ਕੀਤਾ। ਕੋਰ ਕਮੇਟੀ ਦੇ ਮੈਂਬਰ ਹੋਣ, ਪਾਰਟੀ ਦੇ ਸਰਪ੍ਰਸਤ ਹੋਣ ਔਰ ਲੋਕ ਵਿਰੋਧ ਕਰਨ ਪਾਰਟੀ ਦਾ, ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ, ਪਰ ਇੱਕ ਐਡੇ ਵੱਡੇ ਰੁਤਬਿਆਂ 'ਤੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਨਿੰਦਣਯੋਗ ਆ। ਉਹਦੇ 'ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰੋਗੇ?
ਜੋ ਪਾਰਟੀ ਫੈਸਲਾ ਕਰੇ, ਪਾਰਟੀ ਨੇ ਦੇਖਣਾ ਸੀ, ਪਾਰਟੀ ਕੋਲ ਆਪਦਾ ਪੱਖ ਰੱਖ ਦੇਣਾ।
ਝੂੰਦਾ ਸਾਹਿਬ, ਪਰਮਿੰਦਰ ਢੀਂਡਸਾ ਵੀ ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਸੱਦਾ ਮਿਲਿਆ ਕੋਰ ਮੀਟਿੰਗ ਦਾ?
ਮੈਨੂੰ ਨਹੀਂ ਇਹਦੇ ਬਾਰੇ ਪਤਾ, ਇਹ ਮੈਂ ਥੋੜ੍ਹਾ ਦੇਣਾ ਜੀ, ਇਹ ਪਾਰਟੀ ਆਫਿਸ ਨੇ, ਇਹਦਾ ਜਵਾਬ ਤੁਸੀਂ ਪਾਰਟੀ ਤੋਂ ਲੈ ਸਕਦੇ ਹੋ, ਮੈਨੂੰ ਇਹਦੇ
ਤੁਸੀਂ ਕਿਹੋ ਜਿਹੀ ਡਿਮਾਂਡ ਰੱਖਦੇ ਹੋ? ਤੁਸੀਂ ਤੁਹਾਡੀ ਮੀਟਿੰਗ ਵਿੱਚ ਚਿੱਠੀ 'ਚ ਤੁਸੀਂ ਕੀ ਡਿਮਾਂਡ ਰੱਖੀ?
ਅਸੀਂ ਚਿੱਠੀ 'ਚ ਲਿਖਿਆ ਵੀ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ, ਜੋ ਪਾਰਟੀ ਮੁਨਾਸਬ ਸਮਝਦੀ ਇਹਨਾਂ ਤੇ ਕਾਰਵਾਈ ਕਰੇ, ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ।
ਅਨੁਸ਼ਾਸਨਿਕ ਕਾਰਵਾਈ।
ਝੂੰਦਾ ਸਾਹਿਬ, ਜਿਵੇਂ ਇਸ ਵਾਰੀ ਇਲੈਕਸ਼ਨਾਂ ਦੇ ਵਿੱਚ 15 ਦਿਨ ਪਹਿਲਾਂ ਢੀਂਡਸਾ ਸਾਹਿਬ ਨੂੰ ਇੱਧਰ ਲਿਆਂਦਾ ਜਾਂਦਾ ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਵਿਰੋਧ ਹੋ ਜਾਂਦਾ, ਪਰ ਹੁਣ ਅੱਗੇ ਅਗਲੇ ਉਹਦੇ ਵਾਸਤੇ 2027 ਦੀ ਤਿਆਰੀ ਵਾਸਤੇ ਕਿੱਦਾਂ ਦਾ ਜਿਹੜੀ ਰਣਨੀਤੀ ਰੱਖੀ ਹੈ, ਕਿਉਂਕਿ ਜਿਹੜੇ ਹਾਲਾਤ ਨੇ ਬੜੇ ਇਹ ਕਹਿ ਸਕਦੇ ਹਾਂ ਬੜੇ ਨਾਜ਼ੁਕ ਬਣੇ ਹੋਏ ਆ।
ਦੇਖੋ, ਅਸੀਂ ਉਸ ਚੀਜ਼ 'ਤੇ ਵੀ ਚਿੰਤਾ ਪ੍ਰਗਟ ਕਰਦੇ ਹਾਂ। ਪਾਰਟੀ ਬਹੁਤ ਥੱਲੇ ਗਈ ਹੈ, ਪਾਰਟੀ ਦਾ ਨੁਕਸਾਨ ਹੋਇਆ, 13%, 13.5% ਸਾਨੂੰ ਵੋਟ ਪਈ ਹੈ। ਚਿੰਤਾ ਦਾ ਵਿਸ਼ਾ, ਉਹਦੇ 'ਤੇ ਵੀ ਮੰਥਨ ਹੋਣਗੇ, ਵਿਚਾਰ ਨਾ ਹੋਣਗੇ, ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ, ਉਹਨਾਂ 'ਤੇ ਹੱਲ ਵੀ ਕਰਾਂਗੇ, ਤਬਦੀਲੀਆਂ ਵੀ ਹੋਣੀਆਂ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ। ਪਰੰਤੂ ਇੱਕ ਏਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ, ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਨਾ ਜੀ। ਸੋ ਇਹ ਇਸ ਤਰ੍ਹਾਂ ਥੋੜ੍ਹਾ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇ ਤਾਂ ਸਾਡੇ ਅਨੁਕੂਲ ਕੋਈ ਗੱਲ ਹੋ ਗਈ ਫਿਰ ਤਾਂ ਅਸੀਂ ਪਾਰਟੀ ਦੇ ਵੱਡੇ ਰੁਤਬੇ ਵਾਲੇ ਲੋਕ ਹਾਂ, ਤੇ ਜੇ ਸਾਡੇ ਕੋਈ ਖਿਲਾਫ ਗੱਲ ਹੋ ਗਈ ਜਾਂ ਟਿਕਟ ਨਹੀਂ ਮਿਲਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ।
Subscribe to One India channel and never miss an update.